ਸਿਆਣੇ ਕਹਿੰਦੇ ਨੇ ਕਿ ਬੇਸ਼ੱਕ ਕੈਲੰਡਰ ਰੋਜ਼ ਤਰੀਕ ਬਦਲਦਾ ਹੈ, ਪਰ ਇੱਕ ਤਰੀਕ ਇਹੋ ਜਿਹੀ ਆਂਦੀ ਹੈ ਜਦੋਂ ਕੈਲੰਡਰ ਵੀ ਬਦਲਿਆ ਜਾਂਦਾ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੁਰਦੀਪ ਸਿੰਘ ਕਾਰਵਾਂ ਲੈ ਕੇ ਆਇਆ ਤੁਹਾਡੇ ਵਾਸਤੇ ਇੱਕ ਛੋਟੀ ਜਿਹੀ ਨਵੀਂ ਕਹਾਣੀ। ਇੱਕ ਪਿੰਡ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਸੀ ਜੋ ਬਹੁਤ ਗਰੀਬ ਸੀ। ਉਸ ਪਰਿਵਾਰ ਦਾ ਗੁਜ਼ਾਰਾ ਬਹੁਤ ਮੁਸ਼ਕਲ ਨਾਲ ਚੱਲਦਾ ਸੀ। ਉਸ ਪਰਿਵਾਰ ਦੇ ਵਿੱਚ ਇੱਕ ਹਿੰਮਤੀ ਬੱਚਾ ਸੀ ਜੋ ਘਰ ਘਰ ਸਮਾਨ ਵੇਚ ਕੇ ਆਪਣੀ ਫੀਸ ਕੱਢਦਾ ਸੀ ਅਤੇ ਪਰਿਵਾਰ ਦਾ ਗੁਜ਼ਾਰਾ ਕਰਦਾ ਸੀ। ਦਿਨ ਬ ਦਿਨ ਉਹ ਮਿਹਨਤ ਕਰਦਾ ਰਿਹਾ ਤੇ ਇੱਕ ਦਿਨ ਉਹ ਆਪਣਾ ਸਮਾਨ ਵੇਚਣ ਵਾਸਤੇ ਪਿੰਡ ਵਿੱਚ ਨਿਕਲਿਆ ਤੇ ਉਹਨੂੰ ਬਹੁਤ ਭੁੱਖ ਲੱਗੀ। ਉਹਨੇ ਸੋਚਿਆ ਕਿ ਅੱਜ ਮੈਂ ਸਮਾਨ ਵੇਚਣ ਜਿਸ ਘਰ ਦਾ ਦਰਵਾਜ਼ਾ ਖੜਕਾਵਾਂਗਾ, ਮੈਂ ਉਹਦੇ ਕੋਲੋਂ ਸਮਾਨ ਦੇ ਪੈਸੇ ਨਹੀਂ ਲਵਾਂਗਾ, ਉਹਦੇ ਕੋਲੋਂ ਕੁਝ ਖਾਣ ਵਾਸਤੇ ਮੰਗਾਂਗਾ। ਉਸਨੇ ਇਸ ਤਰ੍ਹਾਂ ਹੀ ਕੀਤਾ। ਪਿੰਡ ਦੇ ਵਿੱਚ ਵੜਦਿਆਂ ਹੀ ਜਿਹੜਾ ਪਹਿਲਾ ਘਰ ਆਇਆ, ਉਹਨੇ ਉਹਦਾ ਦਰਵਾਜ਼ਾ ਖੜਕਾਇਆ। ਦਰਵਾਜ਼ਾ ਖੋਲ੍ਹਦਿਆਂ ਇੱਕ ਸਾਹਮਣੇ ਖੂਬਸੂਰਤ ਲੜਕੀ ਨਜ਼ਰ ਆਈ। ਤਾਂ ਉਸ ਲੜਕੀ ਨੇ ਪੁੱਛਿਆ, "ਹਾਂਜੀ, ਦੱਸੋ।" ਤਾਂ ਹੜਬੜਾਹਟ 'ਚ ਲੜਕਾ ਰੋਟੀ ਮੰਗਣ ਦੀ ਬਜਾਏ ਉਹਨੇ ਪਾਣੀ ਦਾ ਗਲਾਸ ਮੰਗ ਲਿਆ। ਉਹ ਲੜਕੀ ਬਹੁਤ ਸਿਆਣੀ ਸੀ। ਉਹ ਅੰਦਰ ਗਈ, ਉਹਨੇ ਮਨ ਵਿੱਚ ਸੋਚਿਆ ਵੀ ਕਿੱਦਾਂ ਘਬਰਾਇਆ ਪਿਆ ਹੈ ਮੁੰਡਾ, ਗਰਮੀ ਕਿੰਨੀ ਹੈ ਬਾਹਰ, ਹੋ ਸਕਦਾ ਇਹਨੂੰ ਭੁੱਖ ਵੀ ਲੱਗੀ ਹੋਵੇ, ਮੈਂ ਇਹਨੂੰ ਪਾਣੀ ਦੀ ਜਗ੍ਹਾ ਕਿਉਂ ਨਾ ਦੁੱਧ ਦਾ ਗਲਾਸ ਦੇ ਦੇਵਾਂ। ਤਾਂ ਉਹ ਦੁੱਧ ਦਾ ਗਲਾਸ ਲੈ ਕੇ ਉਸ ਲੜਕੇ ਕੋਲ ਆਈ। ਲੜਕੇ ਨੇ ਦੁੱਧ ਦਾ ਗਲਾਸ ਪੀਤਾ ਤੇ ਉਸ ਮਾਲਕ ਦਾ ਸ਼ੁਕਰਾਨਾ ਕੀਤਾ ਤੇ ਕਿਹਾ ਕਿ ਇਸ ਦੁਨੀਆ 'ਚ ਹਜੇ ਵੀ ਕਿੰਨੇ ਚੰਗੇ ਲੋਕ ਹਨ। ਰੱਬ ਦਾ thank you ਕੀਤਾ ਕਿ ਤੂੰ ਸਭ ਜਾਣੀ ਜਾਣ ਹੈ, ਤੈਨੂੰ ਪਤਾ ਹੈ ਕਦੋਂ ਕਿਹਨੂੰ ਕਿੱਥੇ ਕੀ ਦੇਣਾ ਹੈ। ਤੇ ਉਸਨੇ ਦੁੱਧ ਪੀਣ ਤੋਂ ਬਾਅਦ ਉਸ ਲੜਕੀ ਨੂੰ ਪੁੱਛਿਆ ਕਿ ਦੱਸੋ, ਇਸ ਬਦਲੇ ਮੈਂ ਤੁਹਾਨੂੰ ਕੀ ਸਮਾਨ ਦੇਵਾਂ? ਤਾਂ ਲੜਕੀ ਨੇ ਬੜੇ ਪਿਆਰ ਨਾਲ ਕਿਹਾ, "ਮੈਨੂੰ ਇਹਦੇ ਬਦਲੇ ਕੋਈ ਸਮਾਨ ਨਹੀਂ ਚਾਹੀਦਾ ਸੀ, ਇਹ ਮੇਰਾ ਫਰਜ਼ ਸੀਗਾ, ਮੈਂ ਤੇਰੀ ਸੇਵਾ ਕੀਤੀ।" ਲੜਕਾ ਬਹੁਤ ਖੁਸ਼ ਹੋਇਆ, ਉੱਥੋਂ ਨਿਕਲਿਆ ਤੇ ਮਨ ਹੀ ਮਨ ਵਿੱਚ ਗੱਲਾਂ ਕਰਦਾ ਰਿਹਾ, ਰੱਬ ਦਾ ਸ਼ੁਕਰਾਨਾ ਕਰਦਾ ਰਿਹਾ। ਮਨ ਹੀ ਸੋਚਦਾ ਰਿਹਾ ਕਿ ਦੁਨੀਆ 'ਚ ਕਿੰਨੇ ਚੰਗੇ ਲੋਕ ਨੇ, ਅੱਜ ਵੀ ਇਸ ਦੁਨੀਆ ਵਿੱਚ ਲੋਕ ਕਿੰਨਾ ਭਲਾ ਕਰਦੇ ਨੇ, ਲੋਕ ਐਵੇਂ ਦੁਨੀਆ ਨੂੰ ਬੁਰਾ ਕਹਿੰਦੇ ਨੇ, ਦੁਨੀਆ ਬਹੁਤ ਚੰਗੀ ਆ। ਇਹ ਗੱਲਾਂ ਕਰਦੇ ਕਰਦੇ ਉਹ ਆਪਣੇ ਘਰ ਪਹੁੰਚ ਗਿਆ। ਸਮਾਂ ਨਿਕਲਦਾ ਗਿਆ, ਕਿਉਂਕਿ ਲੜਕਾ ਬਹੁਤ ਮਿਹਨਤੀ ਸੀਗਾ। ਮਿਹਨਤ ਕਰਦੇ ਕਰਦੇ ਉਹਨੇ ਆਪਣੀ ਪਿੰਡ ਦੀ ਪੜ੍ਹਾਈ ਪੂਰੀ ਕੀਤੀ, ਸ਼ਹਿਰ ਵਿੱਚ ਚਲਾ ਗਿਆ, ਸ਼ਹਿਰ ਦੀ ਪੜ੍ਹਾਈ ਪੂਰੀ ਕੀਤੀ ਤੇ ਤਰੱਕੀ ਕਰਦਾ ਕਰਦਾ ਡਾਕਟਰੀ ਲਾਈਨ ਵਿੱਚ ਚਲਾ ਗਿਆ। ਡਾਕਟਰ ਦੀ ਪ੍ਰੈਕਟਿਸ ਜਿਵੇਂ ਸ਼ੁਰੂ ਹੋਈ, ਕਿਉਂਕਿ ਉਹ ਬਹੁਤ ਮਿਹਨਤੀ ਸੀਗਾ, ਜਲਦੀ ਹੀ ਉਹਨੇ ਆਪਣਾ ਨਾਮ ਬਣਾ ਲਿਆ ਤੇ ਛੋਟੇ ਸ਼ਹਿਰ ਤੋਂ ਸ਼ਿਫਟ ਹੋ ਕੇ ਕਿਸੇ ਵੱਡੇ ਸ਼ਹਿਰ ਵਿੱਚ, ਵੱਡੇ ਹਸਪਤਾਲ ਵਿੱਚ ਚਲਾ ਗਿਆ। ਸਮਾਂ ਨਿਕਲ ਗਿਆ। ਉਹਦੇ ਹਸਪੀਟਲ ਦੇ ਵਿੱਚ ਇੱਕ ਔਰਤ ਆਈ ਜੋ ਬਹੁਤ ਬਿਮਾਰ ਸੀ ਤੇ اوہدے علاج واسطے اوسے ਡਾਕਟਰ ਦੀ ਡਿਊਟੀ ਲੱਗੀ۔ ਤਾਂ ਡਾਕਟਰ ਸਾਹਿਬ ਨੇ ਜਦੋਂ ਉਹਦੀ ਫਾਈਲ ਦੇਖੀ ਤੇ ਫਾਈਲ ਦੇਖਣ ਤੋਂ ਬਾਅਦ ਉਹਦਾ ਨਾਮ ਪੜ੍ਹਿਆ ਤੇ ਜਦੋਂ ਐਡਰੈਸ ਦੇਖਿਆ ਤੇ ਉਹਨੂੰ ਪਤਾ ਲੱਗਿਆ ਤੇ ਮੇਰੇ ਪਿੰਡ ਦੀ ਕੁੜੀ ਹੈ, ਇਹ ਤਾਂ ਮੇਰੇ ਪਿੰਡ ਦੀ ਔਰਤ ਹੈ। ਤਾਂ ਉਸ ਨੂੰ ਮਿਲਣ ਚਲਾ ਗਿਆ। ਉਸ ਔਰਤ ਵੱਲ ਦੇਖਦੇ ਹੀ ਉਹ ਆਪਣੇ ਆਪ ਨੂੰ 20 ਸਾਲ ਪਿੱਛੇ ਲੈ ਗਿਆ ਤੇ ਉਹਨੇ ਫਟ ਪਛਾਣ ਲਿਆ ਕਿ ਇਹ ਉਹੀ ਲੜਕੀ ਹੈ ਜਿਹੜੀ ਅੱਜ ਇੰਨੀ ਪਰੇਸ਼ਾਨੀ ਦੇ ਵਿੱਚ ਮੇਰੇ ਹਸਪਤਾਲ ਵਿੱਚ ਦਾਖਲ ਹੋਈ ਹੈ। ਉਸ ਨੇ ਬੜੇ ਰੀਝ ਨਾਲ ਉਸ ਔਰਤ ਦਾ ਇਲਾਜ ਕੀਤਾ, ਸਿਆਣੇ ਤੋਂ ਸਿਆਣੇ ਡਾਕਟਰ ਨੂੰ ਬੁਲਾ ਕੇ ਉਹਦਾ ਟਰੀਟਮੈਂਟ ਕੀਤਾ ਤੇ 1-1.5 ਮਹੀਨੇ ਦੇ ਵਿੱਚ ਹੀ ਔਰਤ ਇੱਕਦਮ ਤੰਦਰੁਸਤ ਹੋ ਗਈ। ਔਰਤ ਜਦੋਂ ਬਿਲਕੁਲ ਹੋਸ਼ ਹਵਾਸ ਸੀ ਤੇ ਉਹਦੇ ਮਨ ਵਿੱਚ ਇੱਕੋ ਪਰੇਸ਼ਾਨੀ ਸੀ ਕਿ ਮੈਂ ਹੁਣ ਇੰਨੀ ਅਮੀਰ ਨਹੀਂ ਰਹੀ, ਮੇਰਾ ਹੁਣ ਪਰਿਵਾਰ ਬਹੁਤ ਗਰੀਬ ਹੋ ਗਿਆ ਹੈ, ਜਿੰਨੀ ਦੌਲਤ ਸਾਡੇ ਕੋਲ ਪਹਿਲਾਂ ਸੀ, ਇਹਦੇ ਬਦਲੇ ਅਸੀਂ ਹੁਣ ਬਿਲਕੁਲ ਹੀ ਗਰੀਬ ਹੋ ਚੁੱਕੇ ਹਾਂ। ਮੈਂ ਇਸ ਹਸਪਤਾਲ ਦਾ ਬਿੱਲ ਕਿੱਦਾਂ ਦਿਆਂਗੀ, ਕਿਉਂਕਿ ਬੇਹੋਸ਼ੀ ਦੀ ਹਾਲਤ ਵਿੱਚ ਮੈਨੂੰ ਇਸ ਹਸਪਤਾਲ ਲਿਆਏ ਸੀਗੇ ਤੇ ਹੁਣ ਇੰਨਾ ਵੱਡਾ ਹਸਪਤਾਲ ਹੈ, ਇਹਨਾਂ ਨੇ ਬਹੁਤ ਬਿੱਲ ਬਣਾ ਦੇਣਾ। ਉਸ ਔਰਤ ਦੇ ਦਿਮਾਗ ਵਿੱਚ ਇਹ ਕਸ਼ਮਕਸ਼ ਚੱਲ ਰਹੀ ਸੀ ਕਿ ਇੱਕ ਨਰਸ ਹਸਪਤਾਲ ਦਾ ਬਿੱਲ ਲੈ ਕੇ ਉਸ ਔਰਤ ਕੋਲ ਆਈ ਤੇ ਉਹਨੂੰ ਕਿਹਾ ਕਿ ਇਹ ਤੁਹਾਡੇ ਦਵਾਈਆਂ ਦੀਆਂ ਪਰਚੀਆਂ ਵੀ ਹਨ ਤੇ ਇਹਦੇ ਵਿੱਚ ਤੁਹਾਡਾ ਬਿੱਲ ਵੀ ਹੈ। ਔਰਤ ਨੇ ਘਬਰਾਉਂਦੇ ਹੋਏ ਉਸ ਲਿਫਾਫੇ ਨੂੰ ਖੋਲ੍ਹਿਆ, ਦੇਖਿਆ ਕਿ ਡਾਕਟਰ ਨੇ ਦਵਾਈਆਂ ਲਿਖੀਆਂ ਹੋਈਆਂ ਸਨ ਤੇ ਬਿੱਲ ਦੀ ਥਾਂ ਦੇ ਉੱਪਰ ਇੱਕ ਛੋਟਾ ਜਿਹਾ ਰੁੱਕਾ ਲਿਖਿਆ ਹੋਇਆ ਸੀ ਕਿ ਮੈਡਮ, ਘਬਰਾਉਣ ਦੀ ਕੋਈ ਲੋੜ ਨਹੀਂ, ਇਸ ਹਸਪਤਾਲ ਦਾ ਬਿੱਲ ਤੁਸੀਂ ਕਈ ਸਾਲ ਪਹਿਲਾਂ ਇੱਕ ਦੁੱਧ ਦੇ ਗਲਾਸ ਦੇ ਰੂਪ ਵਿੱਚ ਦੇ ਦਿੱਤਾ ਹੈ। ਉਹ ਔਰਤ ਬੜੀ ਹੈਰਾਨ ਹੋਈ। ਉਸ ਨੇ ਉਸ ਡਾਕਟਰ ਨੂੰ ਮਿਲਣ ਦੀ ਇੱਛਾ ਜ਼ਾਹਿਰ ਕੀਤੀ। ਡਾਕਟਰ ਵੀ ਸਮਾਂ ਕੱਢ ਕੇ ਉਸ ਔਰਤ ਕੋਲ ਆਇਆ ਤਾਂ ਡਾਕਟਰ ਨੇ ਉਸ ਔਰਤ ਨੂੰ ਦੱਸਿਆ ਕਿ ਮੈਂ ਉਹ ਲੜਕਾ ਹਾਂ ਜਿਹਨੂੰ ਅੱਜ ਤੋਂ 20-22 ਸਾਲ ਪਹਿਲਾਂ ਤੁਸੀਂ ਇੱਕ ਦੁੱਧ ਦਾ ਗਲਾਸ ਦਿੱਤਾ ਸੀ, ਤੁਸੀਂ ਮੇਰੀ ਭੁੱਖ ਮਿਟਾਈ ਸੀ, ਤੁਸੀਂ ਮੇਰੀ ਜ਼ਰੂਰਤ ਪੂਰੀ ਕੀਤੀ ਸੀ ਤੇ ਅੱਜ ਤੁਹਾਨੂੰ ਜ਼ਰੂਰਤ ਹੈ, ਅੱਜ ਮੈਂ ਤੁਹਾਡੀ ਜ਼ਰੂਰਤ ਪੂਰੀ ਕੀਤੀ ਹੈ, ਕਿਉਂਕਿ ਤੁਸੀਂ ਬਹੁਤ ਚੰਗੀ ਨੀਅਤ ਦੇ ਬੰਦੇ ਹੋ, ਤੁਸੀਂ ਬਹੁਤ ਚੰਗੀ ਨੀਅਤ ਨਾਲ ਮੇਰੀ ਸੇਵਾ ਕੀਤੀ ਸੀ ਤੇ ਚੰਗੇ ਕੀਤੇ ਹੋਏ ਕੰਮ ਦਾ ਫਲ ਇੱਕ ਨਾ ਇੱਕ ਦਿਨ ਜ਼ਰੂਰ ਮਿਲਦਾ ਹੈ। ਇਹ ਕਹਾਣੀ ਤੁਹਾਨੂੰ ਸੁਣਾਉਣ ਦਾ ਮਕਸਦ ਇਹ ਸੀ ਕਿ ਅੱਜ ਕੱਲ੍ਹ ਅਸੀਂ ਲੋਕ ਬਹੁਤ ਜਲਦੀ ਫਲ ਦੀ ਇੱਛਾ ਰੱਖਦੇ ਹਾਂ। ਅਸੀਂ ਕਿਸੇ ਵਾਸਤੇ ਵੀ ਕੋਈ ਭਲਾ ਕਰਨਾ ਹੋਵੇ ਤੇ ਅਸੀਂ ਉਹਦੇ ਉੱਪਰ ਅਹਿਸਾਨ ਕਰਦੇ ਹਾਂ। ਮਨ ਦੇ ਵਿੱਚ ਲਾਲਸਾ ਰਹਿੰਦੀ ਹੈ, ਲਾਲਚ ਰਹਿੰਦਾ ਵਾ ਕਿ ਮੈਂ ਇਸ ਬੰਦੇ ਨੂੰ ਯੂਜ਼ ਕਿਸ ਤਰ੍ਹਾਂ ਕਰਾਂ। ਜਦ ਕਿ ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਕਰਮ ਕਰੋ, ਚੰਗੇ ਕਰਮਾਂ ਦਾ ਫਲ ਚੰਗਾ ਹੀ ਮਿਲਦਾ ਹੈ। ਸੋ ਬੇਨਤੀ ਹੈ ਕਿ ਤੁਹਾਨੂੰ ਵੀ ਕਦੀ ਮੌਕਾ ਮਿਲੇ ਤਾਂ ਚੰਗੇ ਕਰਮ ਕਰੋ। ਉਸ ਰੱਬ ਦੇ ਘਰ ਦੇ ਵਿੱਚ ਦੇਰ ਹੈ ਪਰ ਅੰਧੇਰ ਨਹੀਂ ਹੈ। ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਤੁਹਾਡੇ ਕੀਤੇ ਕਰਮ ਦਾ ਫਲ ਤੁਹਾਨੂੰ ਜ਼ਰੂਰ ਦੇਵੇਗਾ। ਹੱਸਦੇ ਵਸਦੇ ਰਹੋ, ਖੁਸ਼ ਰਹੋ।